ਸੋ ਜਿਦਾਂ ਗੱਤੀ ਹਮਲਾ ਹੋਇਆ ਡੱਕ ਦੇ ਕਰ ਰਹੀ ਗੱਲ ਇਹ ਹੈ ਕਿ ਮੈਂ ਰਾਤੀ ਫਰੋਜਪੁਰ ਤੋਂ ਆ ਰਿਹਾ ਸੀ ਕਿਸੇ ਦੇ ਘਰ ਤੋਂ ਜਦੋਂ ਮੈਂ ਆ ਰਿਹਾ ਸੀਗਾ ਤੇ ਮੈਨੂੰ ਸ਼ੇਰਖਾਂ ਤੋਂ ਪਿੱਛੇ ਜਿਹੜਾ ਰਿਲਾਇੰਸ ਦਾ ਪੰਪ ਆ ਉੱਥੇ ਮੇਰੇ ਡਰਾਈਵਰ ਗੁਰਦੇਵ ਸਿੰਘ ਨੇ ਕਿਹਾ ਕਿ ਆਪਣੀ ਗੱਡੀ ਕੋਈ ਜਿਹੜਾ ਕਿ ਆਪਣੇ ਪਿੱਛੇ ਕੋਈ ਪੇछा ਕਰ ਰਹੀ ਹੈ ਕਿ ਮੈਂ ਉਹਨੂੰ ਇੰਡੀਕੇਟਰ ਵੀ ਦਿੱਤਾ ਰਸਤਾ ਵੀ ਦਿੱਤਾ ਕੋਈ ਅੱਗੇ ਨਹੀਂ ਕੱਢ ਰਿਹਾ ਤੇ ਬਰਾਬਰ ਕਰ ਰਿਹਾ ਤਾ ਅਸੀਂ ਅੱਗੇ ਸ਼ੇਰਖਾ ਕੋਲ ਆਣ ਕੇ ਜਦੋਂ ਗਾ ਸਟ੍ਰੀਟ ਰਾਈਡ ਲੱਗੀਆਂ ਨੇ ਅਸੀਂ ਉੱਥੇ ਗੱਡੀ ਰੋਕੀ ਆ ਉਹਨੇ ਪਿੱਛੇ ਰੋਕ ਲਈ ਤੋ ਮੈਨੂੰ ਕਹਿੰਦਾ ਗੱਡੀ ਆਪਣੇ ਪਿੱਛੇ ਰੋਕ ਗਈ ਆ ਤਾਂ ਮੈਂ ਇਹਨਾਂ ਨੂੰ ਅਖਿਆ ਕਿ ਗੱਡੀ ਆਪਾਂ ਤੋੜ ਲਈਏ ਕਿ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ ਅਸੀਂ ਗੱਡੀ ਉਥੋਂ ਖਿੱਚਤੀ ਆ ਉਹਨਾਂ ਵੀ ਸਾਡੇ ਮਗਰ ਲਾਤੀ ਆ ਉਦੋਂ ਅੱਗੇ ਜਿਹੜਾ ਹੈ ਕਿ ਟਰੱਕ ਸੀਗਾ ਇੱਕ ਅਸੀਂ ਉਹ ਟਰੱਕ ਕ੍ਰਾਸ ਕੀਤਾ ਉਹ ਵੀ ਸਾਡੇ ਮਗਰ ਕ੍ਰਾਸ ਕਰ ਗਿਆ ਉਹ ਟਰੱਕ ਕ੍ਰਾਸ ਕਰਦੇ ਆ ਸਾਡਾ ਤਾਂ ਉਹਨਾਂ ਦੀ ਗੱਡੀ ਦਾ ਵਿਥ ਪੈ ਗਈ ਹੈ ਜਦੋਂ ਵਿਥ ਪੈ ਗਈ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪਹਿਲਾਂ 2 ਫਾਇਰ ਕੀਤੇ ਫਿਰ 4 ਕੀਤੇ ਟੋਟਲ 6 ਫਾਇਰ ਜਿਹੜੇ ਉਹ ਕੀਤੇ ਆ ਫਿਰ ਮੈਂ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਔਰ ਸੀਆਈਡੀ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੀਆਂ ਨੇ ਔਰ ਮੈਂ ਜਿਹੜੀ ਇੱਕ ਵੀਡੀਓ ਵੀ ਜਿਹੜੀ ਆ ਉਹ ਪੁਲਿਸ ਨੂੰ ਦੱਤੀ ਹੈ ਜਿੰਦੇ ਵਿੱਚ ਕੀ ਗੱਡੀ ਦੀ ਪਛਾਣ ਜਿਹੜੀ ਵਾਈਟ ਕਲਰ ਦੀ ਕ੍ਰੇਟਾ ਤੋਂ ਹੋਈ ਪੁਲਿਸ ਕੋਲ ਤਾਂ ਤਬ ਕੀ ਆਈ ਹੈ ਜਾਂ ਕੋਈ ਮੈਨੂੰ ਇਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਸੀਗੇ ਮਿਊਸਪਲ ਕਮੇਟੀ ਦੇ ਉਦੋਂ ਵੀ ਜਿਹੜੀ ਆ ਉਹ ਗੈਂਗਸਟਰਾਂ ਵਾਲੋ ਥ੍ਰੇਟਾਈ ਸੀ ਮੈਂ ਉਹ ਪੁਲਿਸ ਨੂੰ ਉਦੋਂ ਵੀ ਦੱਸਿਆ ਔਰ ਮੈਨੂੰ ਕੱਲ ਇਹ ਨੋਣੀ ਇੱਥੇ ਠਾਣਿਆਂ ਦੇ ਉੱਤੇ ਹਮਲੇ ਹੋ ਰਹੇ ਨੇ ਇਹ ਤੇ ਸ਼ਰਿਆਮ ਜੀਰੇ ਕਿ ਕੁਲਵਿੰਦਰ ਸਿੰਘ ਨਾਮ ਦਾ ਲੜਕਾ ਜਿਹੜਾ ਸ਼ਰਿਆਮ ਜੀਰੇ ਚ 2-250 ਗੋਲੀ ਜਿਹੜੀ ਬਜ਼ਾਰ ਦੇ ਵਿੱਚ ਛੱਲੀ ਹੈ ਔਰ ਜਿੰਦੇ ਵਿੱਚ ਜਿੰਦਾ ਅੱਜ ਭੋਗ ਸੀ ਔਰ ਉਹਨਾਂ ਨੇ ਵੀ ਦੱਸਿਆ ਕਿ ਕੱਲ ਦੀ 5 ਵਜੇ ਦੀਆਂ ਤਿੰਨ ਗੱਡੀਆਂ ਇੱਕ ਕ੍ਰੇਟਾ ਔਰ ਇੱਕ ਸਵਿਫਟ ਔਰ ਇੱਕ ਹੋਰ ਗੱਡੀ ਜਿਹੜੀਆਂ ਤਿੰਨ ਗੱਡੀਆਂ ਜਿਹੜੀਆਂ ਕਿ ਕਲ ਦੀਆਂ ਉਹ ਉਹਦੇ ਭਰਾ ਨੂੰ ਵੀ ਲੱਭ ਰਹੀਆਂ ਨੇ ਔਰ ਇਹ ਵੀ ਜਿਹੜੀ ਜਿਹੜੀ ਰਾਤੀ ਗੱਡੀ ਨੇ ਫੈਰਿੰਗ ਕੀਤੀ ਹੈ ਵੀ ਇੱਕ ਕ੍ਰੇਟਾ ਗੱਡੀ ਸੀ